ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਕਬੀਰ ਜੀ, ਗਉੜੀ ਰਾਗ ਦੇ ਵਿੱਚ ਭਗਤ ਕਬੀਰ ਜੀ ਦਾ ਹੁਕਮਨਾਮਾ ਅੰਗ ਨੰਬਰ 335 ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਏਕ ਜੋਤ ਏਕਾ ਮਿਲੀ ਕਿੰਬਾ ਹੋਏ ਮੋਹਿ। ਭਗਤ ਕਬੀਰ ਜੀ ਬਖਸ਼ਿਸ਼ ਕਰਦੇ ਹਨ ਕਿ ਹਰ ਇੱਕ ਸੰਸਾਰ ਦੇ ਜੀਵ ਦੇ ਵਿੱਚ ਉਸ ਪਰਮਾਤਮਾ ਦੀ ਜੋਤ ਹੈ ਤੇ ਜਦੋਂ ਉਹ ਆ ਕੇ ਆਪਣਾ ਜੀਵਨ ਸਵਾਰ ਲੈਂਦਾ ਹੈ, ਉਹ ਅਸਲੀ ਜੋਤ ਦੇ ਵਿੱਚ ਜਾ ਮਿਲਦਾ ਹੈ, ਭਾਵ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦਾ ਹੈ। ਇਸੇ ਕਰਕੇ ਸਾਹਿਬ ਬਖਸ਼ਿਸ਼ ਕਰਦੇ ਹਨ ਕਿ ਐ ਮਨੁੱਖ, ਜਿਹੜੀ ਤੇਰੀ ਜੋਤ ਹੈ ਉਹ ਪਰਮਾਤਮਾ ਦੀ ਹੀ ਇੱਕਮਿਕ ਜੋਤ ਹੈ। ਜਿਤ ਘਟ ਰਾਮ ਨ ਉਪਜੈ ਫੂਟ ਮਰੈ ਜਿਨ ਸੋਏ। ਜਿਹਦੇ ਹਿਰਦੇ ਦੇ ਵਿੱਚ ਪਰਮਾਤਮਾ ਦੇ ਨਾਮ ਦਾ ਬੀਜ ਨਹੀਂ ਉਪਜਦਾ, ਭਗਤ ਜੀ ਕਹਿੰਦੇ ਕਿ ਉਹ ਸੰਸਾਰ ਦੇ ਜਿੰਦਾ ਚੱਲਦਾ ਫਿਰਦਾ ਵੀ ਮਰਿਆਂ ਵਰਗਾ ਹੈ, ਕਿਉਂਕਿ ਉਹਦੇ ਅੰਦਰ ਪਰਮਾਤਮਾ ਦੇ ਨਾਮ ਦੀ ਝਲਕ ਨਹੀਂ ਪੈ ਰਹੀ ਤੇ ਉਹਦਾ ਸੰਸਾਰ ਦੇ ਉੱਤੇ ਆਉਣਾ ਸਫਲ ਹੈ ਜਿਸ ਨੇ ਪਰਮਾਤਮਾ ਦੇ ਨਾਲ ਆਪਣਾ ਮਨ ਜੋੜ ਲਿਆ। ਸਾਵਲ ਸੁੰਦਰ ਰਾਮਈਆ, ਇਹ ਸਾਂਵਲੇ ਰੰਗ ਵਾਲੇ ਮੇਰੇ ਪਰਮਾਤਮਾ ਸਭ ਤੋਂ ਸੁੰਦਰ, ਮੇਰਾ ਮਨ ਲਾਗਾ ਤੋਹੇ, ਮੇਰਾ ਮਨ ਜਿਹੜਾ ਹੈ ਆਪ ਜੀ ਦੇ ਚਰਨਾਂ ਵਿੱਚ ਜੜ ਗਿਆ ਹੈ। ਰਹਾਉ ਸਾਧ ਮਿਲੈ ਸਦ ਪਾਈਐ ਕਿ ਇਹ ਜੋਗ ਕੇ ਭੋਗ। ਜੀਵਨ ਦੇ ਵਿੱਚ ਸੱਚਾ ਗੁਰੂ ਮਿਲ ਪਵੇ ਤੇ ਜੀਵਨ ਸਵਰ ਜਾਂਦਾ ਹੈ। ਸੰਸਾਰ ਦੇ ਪਦਾਰਥ ਜਿਹੜੇ ਹਨ ਉਹ ਵਿਅਰਥ ਹਨ। ਦੋ ਮਿਲ ਕਾਰਜ ਉਪਜੈ RAM ਨਾਮ ਸੰਜੋਗ। ਪਰਮਾਤਮਾ ਦੇ ਨਾਲ ਜਦੋਂ ਮਨ ਮਿਲ ਜਾਂਦਾ ਹੈ, ਫਿਰ ਮਨੁੱਖ ਦਾ ਆਉਣਾ ਸਫਲ ਤੇ ਅਸਲੀ ਕਾਰਜ ਸਫਲ ਹੋ ਜਾਂਦਾ। ਇਸੇ ਕਰਕੇ ਪੰਚਮ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਮਨ ਗੁਰ ਮਿਲ ਕਾਜ ਸਵਾਰੇ, ਔਧ ਘਟੈ ਦਿਨ ਸਰੈ ਨਾਰੇ। ਦਿਨ ਰਾਤ ਕਰਕੇ ਉਮਰ ਘਟ ਰਹੀ ਹੈ, ਆਪਣੇ ਮਨ ਨੂੰ ਪਰਮਾਤਮਾ ਦੇ ਚਰਨਾਂ ਨਾਲ ਜੋੜ ਕੇ ਜੀਵਨ ਨੂੰ ਸਵਾਰਨ ਦਾ ਕਾਰਜ ਸਫਲਾ ਕਰ ਲੈ। ਦੋ ਮਿਲ ਕਾਰਜ ਉਪਜੈ RAM ਨਾਮ ਸੰਜੋਗ। ਪਰਮਾਤਮਾ ਦੇ ਚਰਨਾਂ ਵਿੱਚ ਮਨ ਨੂੰ ਜੋੜ ਲੈਣਾ ਤੇ ਕਾਰਜ ਸਫਲਾ ਹੋ ਜਾਣਾ, ਇਹ ਸਭ ਤੋਂ ਵਧੀਆ ਸੰਜੋਗ ਹੈ। ਲੋਕ ਜਾਣੈ ਇਹ ਗੀਤ ਹੈ ਇਹ ਤੋਂ ਬ੍ਰਹਮ ਵਿਚਾਰ। ਭਗਤ ਜੀ ਆਖਦੇ ਹਨ, ਜਿਸ ਰਸਨਾ ਤੋਂ ਮੈਂ ਇਸ ਬਾਣੀ ਨੂੰ ਉਚਾਰਦਾ ਹਾਂ, ਜਿਹੜੇ ਮਨੁੱਖ ਪਰਮਾਤਮਾ ਤੋਂ ਦੂਰ ਹਨ ਉਹ ਕਹਿੰਦੇ ਹਨ ਕਿ ਭਗਤ ਐਵੇਂ ਗੀਤ ਗਾਉਂਦਾ ਫਿਰਦਾ ਹੈ, ਪਰ ਇਹ ਪਰਮਾਤਮਾ ਦੀ ਆਵਾਜ਼ ਹੈ, ਪਰਮਾਤਮਾ ਦੀ ਬ੍ਰਹਮ ਦੀ ਵਿਚਾਰ ਹੈ। ਜਿਉ ਕਾਸ਼ੀ ਉਪਦੇਸ਼ ਹੋਏ ਮਾਨਸ ਮਰਤੀ ਬਾਰ। ਕਾਸ਼ੀ ਦੇ ਵਿੱਚ ਇਹ ਮੰਨਿਆ ਜਾਂਦਾ ਕਿ ਜਿਹੜਾ ਅਖੀਰਲੀ ਵਾਰ ਉੱਥੇ ਸਵਾਸ ਜਿਹੜਾ ਮਨੁੱਖ ਛੱਡਦਾ ਹੈ ਉਹ ਸਵਰਗਾਂ ਨੂੰ ਜਾਂਦਾ ਹੈ। ਭਗਤ ਜੀ ਕਹਿੰਦੇ ਨਹੀਂ, ਸਵਰਗਾਂ ਨੂੰ ਉਹ ਜਾਂਦਾ ਹੈ ਜਿਹਨੇ ਹਰ ਦਮ ਹਰ ਵੱਲ ਉਸ ਪਰਮਾਤਮਾ ਨੂੰ ਆਪਣੇ ਚਿੱਤ ਵਿੱਚ ਸਵਾਰ ਯਾਦ ਰੱਖਿਆ ਹੈ। ਕੋਈ ਗਾਵੈ ਕੋ ਸੁਣੈ ਹਰ ਨਾਮਾ ਚਿਤ ਲਾਏ। ਪਰਮਾਤਮਾ ਦੇ ਵਿੱਚ ਮਨ ਨੂੰ ਜੋੜਨ ਵਾਸਤੇ, ਚਿੱਤ ਨੂੰ ਜੋੜਨ ਵਾਸਤੇ ਕੋਈ ਉਸ ਦੀ ਬਾਣੀ ਨੂੰ ਸੁਣਦਾ ਤੇ ਕੋਈ ਗਾਉਂਦਾ ਹੈ। ਕਹੋ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ।
ਭਗਤ ਜੀ ਕਹਿੰਦੇ, ਮੇਰੇ ਮਨ ਦੇ ਵਿੱਚ ਕੋਈ ਵੀ ਸੰਸਾ, ਕੋਈ ਚਿੰਤਾ ਫਿਕਰ ਨਹੀਂ ਰਹਿ ਗਿਆ, ਕਿਉਂਕਿ ਅੰਤ ਵੇਲੇ ਮੈਨੂੰ ਪਰਮਾਤਮਾ ਪ੍ਰਾਪਤ ਹੋ ਗਿਆ ਹੈ। ਭਾਵ ਕਿ ਜਦੋਂ ਸੰਸਾਰ ਤੋਂ ਗਿਆ ਤੇ ਮੈਨੂੰ ਮੇਰੇ ਪਰਮਾਤਮਾ ਨੇ ਆਪ ਮੇਰੀ ਬਾਂਹ ਫੜ ਕੇ ਆਪ ਆਪਣੀ ਗੋਦ ਵਿੱਚ ਬਿਠਾਇਆ ਹੈ। ਇਸ ਕਰਕੇ ਮੇਰੇ ਮਨ ਦੀ ਚਿੰਤਾ ਫਿਕਰ ਦੂਰ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।